ਅੱਜ ਅਸੀਂ ਐਕਚੁਅਲੀ ਪੰਜ ਜ਼ਿਲ੍ਹਿਆਂ ਦਾ ਕਿਸਾਨ ਜਾਗਰੂਕ ਕੈਂਪ ਲਾਇਆ ਸੀ। ਉਹ ਲਾ ਕੇ ਅਸੀਂ ਇੱਥੇ ਆ ਰਹੇ ਹਾਂ। ਉਹਦੇ 'ਚ ਅਸੀਂ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਾਂ, ਸਾਰੇ punjab ਦੇ ਕਿਸਾਨਾਂ ਨੂੰ। ਚਾਰ ਇਹ ਅਸੀਂ ਪ੍ਰੋਗਰਾਮ ਰੱਖੇ ਹੋਏ ਆ, ਤਿੰਨ ਹੋਰ ਕਰਨੇ ਨੇ, ਅੱਜ ਅਸੀਂ ਪਹਿਲਾ ਕੀਤਾ। ਉੱਥੇ ਅਸੀਂ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਾਂ ਬਈ ਜਿੰਨਾ ਵੱਧ ਪੈਦਾ ਕਰੋਗੇ ਓਨਾ ਵੱਧ ਕਰਜ਼ਾਈ ਹੋਵੋਗੇ, ਓਨਾ ਵੱਧ ਤੁਸੀਂ ਸੁਸਾਈਡ ਕਰੋਗੇ। ਜਿੰਨਾ ਅਸੀਂ ਹਰਾ ਇਨਕਲਾਬ ਲਿਆਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਬਈ 66 67 'ਚ ਅਸੀਂ ਇਹ ਗੱਲ ਮੰਨ ਕੇ ਹਰਾ ਇਨਕਲਾਬ ਲਿਆਂਦਾ ਵੀ ਬਾਹਰੋਂ ਅਨਾਜ ਨਾ ਲਿਆਉਣਾ ਪਵੇ। ਅੱਜ ਇਹਨਾਂ ਕੋਲ ਇਹ ਕਹਿੰਦੇ ਸਾਡੇ ਕੋਲ ਸਰਪਲਸ ਹੈ, ਸਾਡੇ ਕੋਲ ਚੀਨੀ ਵੀ ਸਰਪਲਸ ਹੈ, ਸਾਡੇ ਕੋਲ ਦਾਲਾਂ ਵੀ ਸਰਪਲਸ ਹੈ, ਸਾਡੇ ਕੋਲ ਸਿਰਫ ਆਇਲ ਸੀਡ ਥੋੜ੍ਹੇ ਜਿਹੇ ਘੱਟ ਹੈ, ਪੈਦਾ ਕਰੋ ਚਾਹੇ ਨਾ ਕਰੋ। ਹੁਣ ਅਸੀਂ ਇੱਥੇ ਆ ਗਏ ਹਾਂ ਵੀ ਰਵਾਇਤੀ ਖੇਤੀ ਸ਼ੁਰੂ ਕਰਾਂਗੇ, ਕਿਸਾਨਾਂ ਨੂੰ ਅਪੀਲ ਵੀ ਕਰਾਂਗੇ, ਜਾਗਰੂਕ ਵੀ ਕਰਾਂਗੇ ਬਈ ਤੁਸੀਂ ਘੱਟੋ ਘੱਟ 10% ਜਿਹੜੀ ਹੈ ਉਹ ਖੇਤੀ ਹੈ ਪੈਦਾਵਾਰ ਘਟਾਓ, ਕਿਉਂਕਿ ਇਕਨਾਮਿਕਸ ਦਾ ਸਵਾਲ ਹੈ ਡਿਮਾਂਡ ਐਂਡ ਸਪਲਾਈ। ਜੇ ਡਿਮਾਂਡ ਵੱਧਦੀ ਹੈ, ਸਪਲਾਈ ਘਟਦੀ ਹੈ, ਤਾਂ ਰੇਟ ਮਿਲਦੇ ਨੇ। ਕਿਸਾਨਾਂ ਨੇ ਦੇਸ਼ ਲਈ, ਕਿਉਂਕਿ ਬਾਹਰੋਂ ਅਮਰੀਕਾ ਤੋਂ ਅਨਾਜ ਆਉਂਦਾ ਸੀ, ਇੰਨਾ ਅਨਾਜ ਪੈਦਾ ਕਰਕੇ ਦੇਤਾ ਅਤੇ ਸਾਡੀ ਸਰਕਾਰ ਨੇ ਇਹਦਾ ਕੋਈ ਇੰਤਜ਼ਾਮ ਨਹੀਂ ਕੀਤਾ। ਕੱਚਾ ਮਾਲ ਇਹ ਸਾਡਾ ਲੁੱਟ ਲਿਆ ਜਾਂਦਾ। ਤੁਸੀਂ ਦੇਖੋ ਜਿਵੇਂ ਆਲੂ ਦੀ ਗੱਲ ਹੈ, ਇਹ ਤੋਂ ਹੋਰ ਚੀਜ਼ਾਂ ਬਣਾ ਕੇ 1000 ਗੁਣਾ ਮਹਿੰਗੀਆਂ ਵੇਚੀਆਂ ਜਾਂਦੀਆਂ ਨੇ।
ਤੁਸੀਂ ਸਰ ਸਰਕਾਰ ਤੋਂ ਕੀ ਮੰਗ ਕਰ ਰਹੇ ਹੋ ਉਹਦਾ?
ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਬਈ ਸਾਡੇ ਜਿਹੜੇ ਰੇਟ ਹੈ ਉਹ ਜਿਵੇਂ ਯੁੱਧਵੀਰ ਜੀ ਨੇ ਦੱਸਿਆ C+2 ਨਾਲ ਮਿਲਣੇ ਚਾਹੀਦੇ ਆ। ਜਿੰਨੀ ਸਾਡੀ ਕਾਸਟ ਆਫ ਪ੍ਰੋਡਕਸ਼ਨ ਆਉਂਦੀ ਆ ਉਹਦੇ 'ਤੇ 50% ਸਾਨੂੰ ਰੇਟ ਮਿਲਣੇ ਚਾਹੀਦੇ ਆ। ਜੇ ਨਾ ਮਿਲੇ ਤਾਂ ਤੁਸੀਂ ਯਾਦ ਰੱਖੋਗੇ ਸਾਰੇ ਹਿੰਦੁਸਤਾਨ ਦਾ ਕਿਸਾਨ ਇਕੱਠਾ ਹੋ ਰਿਹਾ। ਤੁਹਾਨੂੰ ਪਤਾ ਮਹਾਰਾਸ਼ਟਰ 'ਚ ਵੀ 80,000 ਕਿਸਾਨ ਇਕੱਠਾ ਤੁਰਿਆ। ਅਸੀਂ ਵੀ ਪਿੱਛੇ ਜੇ ਇੱਥੋਂ ਹਰਿਦੁਆਰ ਤੋਂ 50,000 ਤੋਂ ਉੱਤੇ ਕਿਸਾਨ ਦਿੱਲੀ ਨੂੰ ਗਏ ਸੀ। ਇਸੇ ਤਰ੍ਹਾਂ ਅਸੀਂ 13 ਤੇ 14 ਨੂੰ ਮੀਟਿੰਗ ਸੱਦੀ ਹੈ, ਉਹਦੇ 'ਚ ਅਸੀਂ ਇਨਕਲਾਬੀ ਕਦਮ ਪੁੱਟਾਂਗੇ ਅਤੇ ਇਸ ਕਰਕੇ ਸਰਕਾਰ ਨੂੰ ਵਾਰਨਿੰਗ ਦੇਣ ਵਾਸਤੇ ਅਸੀਂ ਆਏ ਹਾਂ।
ਤੁਸੀਂ 7 ਤਰੀਕ ਦੀ ਵੀ ਗੱਲ ਕੀਤੀ, ਤੁਸੀਂ ਚੰਡੀਗੜ੍ਹ ਆ ਰਹੇ ਹੋ।
7 ਤਰੀਕ ਨੂੰ ਅਸੀਂ, ਕਿਉਂਕਿ ਜਿਹੜੇ ਡੰਗਰ ਨੇ ਇਹਨਾਂ ਸਾਡਾ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਕਰਦੇ ਆ। ਪਿਛਲੇ ਦਿਨੀਂ ਸਾਡਾ ਜ਼ਿਲ੍ਹਾ ਲੁਧਿਆਣੇ ਦਾ ਪ੍ਰਧਾਨ ਇੱਕ ਕਿਸਾਨ ਨੇ ਮਾਰਤਾ। ਹੁਣ ਤੁਸੀਂ ਦੇਖਦੇ ਆ ਜਿਹੜੇ ਕੁੱਤੇ ਨੇ ਪਿੰਡਾਂ 'ਚ, ਉਹ ਨਿੱਕੇ ਨਿੱਕੇ ਬੱਚਿਆਂ ਨੂੰ ਨੋਚ ਨੋਚ ਕੇ ਮਾਰ ਰਹੇ ਆ ਔਰ ਪਿੰਡਾਂ ਦੇ ਲੋਕ ਜਿਹੜੇ ਆ, ਉਹ ਸਵੇਰੇ ਸਾਝਰੇ ਨਿਕਲ ਨਹੀਂ ਰਹੇ, ਕੋਈ ਸੈਰ ਨਹੀਂ ਕਰ ਰਿਹਾ, ਕੁੱਤਿਆਂ ਤੋਂ ਡਰਦਾ। ਤੇ ਡੰਗਰਾਂ ਦੀ ਇੰਨੀ ਵੱਡੀ ਪ੍ਰੋਬਲਮ ਖੜ੍ਹੀ ਹੋ ਗਈ ਹੈ। ਅਸੀਂ ਇਹਨਾਂ ਨੂੰ ਕਈ ਵਾਰ ਡੀਸੀਆਂ ਨੂੰ ਇਹ ਡੰਗਰ ਪੇਸ਼ ਵੀ ਕੀਤੇ ਆ, ਗਊ ਸੈਸ ਵੀ ਅਸੀਂ ਦਿੰਦੇ ਆ ਬਈ ਇਹਨਾਂ ਦਾ ਕੋਈ ਇੰਤਜ਼ਾਮ ਕਰੋ, ਇਹਨਾਂ ਨੇ ਕੋਈ ਇੰਤਜ਼ਾਮ ਨਹੀਂ ਕੀਤਾ। ਇਸ ਕਰਕੇ ਅਸੀਂ 7 ਮਾਰਚ ਨੂੰ ਘੱਟੋ ਘੱਟ 500 ਡੰਗਰ ਤੇ 200 ਕੁੱਤਾ ਸੀਐਮ ਸਾਹਿਬ ਨੂੰ ਪੇਸ਼ ਕਰਾਂਗੇ ਵੀ ਇਹਨਾਂ ਦਾ ਤੁਸੀਂ ਇੰਤਜ਼ਾਮ ਕਰੋ।
ਫਸਲ ਵੀ ਖਰਾਬ ਹੋ ਰਹੀ ਆ। ਅਸੀਂ ਫੌਰੀ ਤੌਰ ਤੇ ਮੰਗ ਕਰਦੇ ਹਾਂ, ਜਿਵੇਂ ਕੋਈ ਡੈਥ ਹੋਣ ਤੋਂ ਫੌਰੀ ਬਾਅਦ ਮੁਆਵਜ਼ਾ ਮਿਲ ਜਾਂਦਾ, ਇਸ ਤਰ੍ਹਾਂ ਜੇ ਕਿਸਾਨਾਂ ਦੀ ਫਸਲ ਖਰਾਬ ਹੋ ਜਾਵੇ ਤਾਂ ਸਾਨੂੰ ਫੌਰੀ ਤੌਰ ਤੇ, ਜਿਵੇਂ ਆਲੂ ਅੱਜ ਨੁਕਸਾਨ ਹੋ ਰਿਹਾ, ਫੌਰੀ ਤੌਰ ਤੇ ਸਾਨੂੰ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਤੇ ਸਰਕਾਰ ਨੂੰ, punjab ਸਰਕਾਰ ਨੂੰ ਇਹ ਬਜਟ ਦੇ ਵਿੱਚ ਰੱਖਣਾ ਚਾਹੀਦਾ ਸੀ।